ਅਹਿਮਦਪੁਰ ਭੁਲੱਥ ਤੋਂ।
ਭੁਲੱਥ ਤੋਂ?
ਹਾਂਜੀ।
ਠੀਕ ਹੈ। ਤੇ ਭੈਣ, ਅਸੀਂ ਨਾ ਤੁਹਾਨੂੰ ਬੌਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀ।
ਹਾਂਜੀ।
ਤਾਂ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਭੈਣ ਜੀ?
ਮੇਰੀ ਸ਼ੂਗਰ ਹਾਈ ਰਹਿੰਦੀ ਸੀ, ਬੀਪੀ ਡਾਊਨ ਰਹਿੰਦਾ ਸੀ, ਲੀਵਰ 'ਚ ਪ੍ਰੋਬਲਮ ਸੀ, ਇਨਫੈਕਸ਼ਨ ਸੀ, ਫੈਟੀ ਲੀਵਰ ਸੀ, ਹੱਡੀਆਂ ਦੀ ਪ੍ਰੋਬਲਮ ਸੀ ਮੈਨੂੰ ਬਹੁਤ ਜ਼ਿਆਦਾ। ਹੱਡੀਆਂ ਜੋੜ ਦਰਦ ਕਰਦੇ ਸੀ ਬਹੁਤ ਜ਼ਿਆਦਾ।
ਠੀਕ ਹੈ। ਤੇ ਸ਼ੂਗਰ ਭੈਣ ਜਿਹੜੀ ਹੈ ਉਹ ਕਿੰਨੇ ਚਿਰ ਤੋਂ ਸੀ?
ਸ਼ੂਗਰ ਮੈਨੂੰ 20 ਪਲੱਸ ਸਾਲ ਤੋਂ ਉੱਪਰ ਸੀ।
20 ਸਾਲ ਪਲੱਸ ਤੋਂ ਸੀ, ਹੈਂ ਜੀ?
ਹਾਂਜੀ।
ਤੇ ਕਿੰਨੀ ਸ਼ੂਗਰ ਰਹਿੰਦੀ ਸੀ ਭੈਣ ਜੀ?
ਮੇਰੀ 6, 700, 800, 700 ਤਾਂ ਰਹਿੰਦੀ ਰਹਿੰਦੀ ਸੀ।
700 ਰਹਿੰਦੀ ਰਹਿੰਦੀ। ਕਿੰਨੀਆਂ ਗੋਲੀਆਂ ਖਾਂਦੇ ਸੀ ਸ਼ੂਗਰ ਦੀਆਂ?
6, 6 ਸਵੇਰੇ, 6 ਸ਼ਾਮੀ।
6 ਸਵੇਰੇ, 6 ਸ਼ਾਮੀ।
ਹਾਂਜੀ।
ਠੀਕ ਹੈ। ਤਾਂ ਹੁਣ ਕੋਈ ਗੋਲੀ ਖਾ ਰਹੇ ਹੋ?
ਹੁਣ ਇੱਕ ਗੋਲੀ ਕਰਤੀ, ਡਾਕਟਰ ਨੇ ਖੁਦ ਹੀ ਕਰ ਦਿੱਤੀ।
ਉਸੇ ਡਾਕਟਰ ਨੇ?
ਉਸੇ ਡਾਕਟਰ ਨੇ ਇੱਕ ਗੋਲੀ।
ਇੱਕ ਗੋਲੀ ਕਰ ਦਿੱਤੀ ਹੈ।
ਹਾਂਜੀ।
ਠੀਕ ਹੈ। ਤਾਂ ਇੱਕ ਭੈਣ ਤੁਸੀਂ ਦੱਸ ਰਹੇ ਸੀ ਵੀ ਜਿੱਦਾਂ ਆਪਣਾ ਹੱਡੀਆਂ ਦੀ ਪ੍ਰੋਬਲਮ ਸੀ।
ਹਾਂ, ਮੈਨੂੰ ਜੋੜਾਂ ਦੀ ਪ੍ਰੋਬਲਮ ਸੀ, ਕਾਫੀ ਸੀ।
BP ਦੀ ਸੀ।
ਸਰੀਰ ਥਕਾਵਟ ਬਹੁਤ ਮਹਿਸੂਸ ਕਰਦਾ ਹੈ। ਕੰਮ ਹੁੰਦਾ ਹੀ ਨਹੀਂ, ਕੰਮ ਕਰਨ ਨੂੰ ਦਿਲ ਨਹੀਂ। ਹੁਣ ਮੈਂ ਸਾਰਾ ਕੰਮ ਖੁਦ ਕਰਨੀ ਆ, ਹੁਣ ਮੇਰੀ ਥਕਾਵਟ ਨਹੀਂ ਮੈਨੂੰ ਰਹਿ ਗਈ ਕੋਈ ਵੀ।
ਬਾਕੀ ਹੋਰ ਕੋਈ ਮੈਡੀਸਨ ਹੁਣ ਨਹੀਂ ਖਾ ਰਹੇ, ਸਿਰਫ ਇੱਕ ਗੋਲੀ ਖਾ ਰਹੇ ਹੋ?
ਇੱਕੋ ਗੋਲੀ ਖਾਣੀ ਸ਼ੂਗਰ ਦੀ ਬਸ।
ਇੱਕੋ ਗੋਲੀ ਖਾਂਦੇ ਹੋ।
ਹਾਂਜੀ।
ਤਾਂ ਕਿੰਨੇ ਦਿਨ ਹੋ ਗਏ ਵਰਤਦੇ ਤੁਹਾਨੂੰ?
ਮੈਨੂੰ 15 ਤੋਂ 20 ਦਿਨ ਹੀ ਹੋਏ ਨੇ ਜੇ, ਜ਼ਿਆਦਾ ਦਿਨ ਨਹੀਂ।
ਹਾਲੇ 15 ਤੋਂ 20 ਦਿਨ ਹੋਏ ਨੇ।
ਹਾਂਜੀ।
ਜਿਹੜੇ 20 ਸਾਲ ਤੋਂ ਮੈਡੀਸਨ ਖਾ ਰਹੇ ਸੀ, ਇੱਕ ਕਰ ਦਿੱਤੀ ਜਿਹੜੀ ਜਿਹੜੀ 6 ਸਵੇਰੇ ਤੇ 6 ਸ਼ਾਮੀ, 12 ਗੋਲੀਆਂ ਤੁਸੀਂ ਖਾਂਦੇ ਸੀ, ਉਹਨਾਂ ਤੋਂ ਇੱਕ ਗੋਲੀ ਰਹਿ ਗਈ ਹੈ ਸਿਰਫ 20 ਦਿਨ ਦੇ ਵਿੱਚ।
ਉਹ ਇੱਕ ਕਰ ਦਿੱਤੀ ਗੋਲੀ ਡਾਕਟਰ ਨੇ ਖੁਦ ਕੀਤੀ ਆਪ। ਹਾਂਜੀ ਹਾਂਜੀ ਇੱਕ ਗੋਲੀ ਇੱਕ ਗੋਲੀ ਕੀਤੀ ਉਹਨਾਂ ਨੇ ਡਾਕਟਰ ਨੇ।
ਠੀਕ ਹੈ।
ਹਾਂਜੀ।
ਤੇ ਭੈਣ, ਜਿਹੜੇ ਤੁਹਾਨੂੰ ਸੁਣਨਗੇ ਭੈਣ ਭਰਾ ਹੋਰ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗੀ ਕਿ ਐਲੋਪੈਥਿਕ ਦਵਾਈ ਨਾ ਵਰਤੋ ਤੇ ਬੋਡੀ ਸਰਵਿਸ ਲਓ ਜਿੰਨੀ ਜਲਦੀ ਹੋ ਸਕਦਾ।
ਇੱਕ ਤੁਸੀਂ ਸੱਚ ਪਾਣੀ ਦਾ ਵੀ ਕਹਿੰਦੇ ਸੀਗਾ।
ਮੇਰਾ ਪਾਣੀ ਵੀ ਮੁੱਕ ਜਾਂਦਾ ਤੇ ਖੂਨ ਵੀ ਮੁੱਕ ਜਾਂਦਾ ਹੈ। ਤੇ ਇਸ ਵਾਰੀ ਤੇ ਪਾਣੀ ਤੇ ਨਹੀਂ ਖਤਮ ਹੋਇਆ। ਇਸ ਵਾਰੀ ਮੈਂ ਆਹ ਮਹੀਨੇ 'ਚ ਗਲੂਕੋਜ਼ ਨਹੀਂ ਚੜਾਇਆ, ਨਹੀਂ ਤੇ ਅੱਗੇ ਮੈਨੂੰ ਹਰ ਮਹੀਨੇ ਗਲੂਕੋਜ਼ ਚੜਦਾ ਸੀ, ਤਾਂ ਪਾਣੀ ਪੂਰਾ ਰਹਿੰਦਾ ਸੀ।
ਠੀਕ ਹੈ। ਹੁਣ ਚਿਹਰੇ ਦਾ ਵੀ ਤੁਹਾਡਾ ਜਿਵੇਂ ਹੈ ਨਾ ਫਰਕ ਹੈ ਅੱਗੇ ਨਾਲੋਂ?
ਹਾਂਜੀ ਹਾਂਜੀ।
ਜੀ ਜੀ ਓਕੇ ਭੈਣ।
ਹੁਣ ਥੋੜਾ ਫਰਕ ਹੈ ਅੱਗੇ ਨਾਲੋਂ। ਹਾਂਜੀ।